ਬਹੁਤ ਬਹੁਤ ਧੰਨਵਾਦ। ਬਹੁਤ ਚਿਰਾਂ ਬਾਅਦ ਸਾਥੀਓ ਸਾਰਿਆਂ ਨੂੰ ਮਿਲ ਰਹੇ ਹਾਂ ਔਰ ਅੱਜ ਵੀ ਜਿਹੜਾ ਵਿਸ਼ਾ, ਜਿਹੜਾ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਪਾਣੀਆਂ ਦਾ ਮੁੱਦਾ ਬੜਾ ਭਖਿਆ ਹੋਇਆ ਔਰ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਦੇ ਉੱਤੇ ਆ ਜਾਣਗੇ, ਐਕਚੁਅਲੀ ਕਰ ਪੰਜਾਬ ਦੇ ਮੁੱਦੇ ਦੇ ਉੱਤੇ ਜਿਹੜਾ ਅੱਜ ਵੀ ਤੁਸੀਂ ਦੇਖਿਆ ਕਿ ਸਰਬਦਲੀय ਪਾਰਟੀ ਵੀ ਹੋਈ ਹੈ ਔਰ ਸਾਡੀ ਪਾਰਟੀ ਨੇ ਵੀ ਉਹਦੇ ਵਿੱਚ ਜਿਹੜਾ ਸਟੈਂਡ ਕਲੀਅਰ ਕੀਤਾ ਹੈ। ਉਹਦੇ ਵਿੱਚ ਵਿਸ਼ੇਸ਼ ਰੂਪ 'ਚ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਮਨੋਰੰਜਨ ਕਾਲੀਆ ਜੀ ਉਸ ਮੀਟਿੰਗ 'ਚ ਗਏ ਸੀ ਔਰ ਉੱਥੇ ਉਹਨਾਂ ਨੇ ਆਪਣਾ ਜਿਹੜਾ ਪੱਖ ਔਰ ਪੰਜਾਬ ਭਾਜਪਾ ਦਾ ਪੱਖ ਜਿਹੜਾ ਆ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਹਿੱਤਾਂ ਦੇ ਲਈ ਅਸੀਂ ਪੂਰੀ ਤਰ੍ਹਾਂ ਦ੍ਰਿੜ ਔਰ ਖੜ੍ਹੇ ਹਾਂ। ਸਾਡੇ ਕੋਲ ਪਾਣੀ ਫਾਲਤੂ ਨਹੀਂ ਹੈ, ਫਾਲਤੂ ਹੋਵੇ ਤਾਂ ਸਾਨੂੰ ਕੋਈ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਪਰ ਕਿਉਂਕਿ ਪਾਣੀ ਫਾਲਤੂ ਨਹੀਂ ਹੈ ਇਸ ਕਰਕੇ ਅਸੀਂ ਪਾਣੀ ਦੇਣ ਦੇ ਲਈ ਅਸਮਰਥ ਹਾਂ ਔਰ ਭਾਰਤੀ ਜਨਤਾ ਪਾਰਟੀ ਇਹਦੇ ਲਈ ਆਪਣਾ ਪੱਖ ਜਿਹੜਾ ਜਿੱਥੇ ਉਹ ਰੱਖਿਆ ਉੱਥੇ ਸਰਕਾਰ ਨੂੰ ਵੀ ਕਿਹਾ ਕਿ ਉਹ ਆਪਣਾ ਜਿਹੜਾ ਫਰਜ਼ ਜਿਹੜਾ ਦ੍ਰਿੜਤਾ ਦੇ ਨਾਲ ਨਿਭਾਵੇ। ਸਾਥੀਓ, ਇੱਦਾਂ ਹੈ ਕਿ ਸਾਰੇ ਅਸੀਂ ਜਾਣਦੇ ਕਿ ਬਈ ਹਰਿਆਣੇ ਨੂੰ ਜਿਹੜਾ 8500 ਕਿਊਸਿਸ ਪਾਣੀ ਜਿਹੜਾ ਉਹ ਦੇਣ ਲਈ ਕਿਹਾ ਗਿਆ ਔਰ ਪੰਜਾਬ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ 4000 ਕਿਊਸਿਸ ਪਾਣੀ ਦੇ ਰਿਹਾ ਹੈ। ਪਰ ਮੈਂ ਕਿਉਂਕਿ ਇੱਥੇ ਜਦੋਂ ਆਇਆ ਤੇ ਅੱਜ ਦੀ ਮੀਟਿੰਗ ਦੀ ਕੁਛ ਬਰੀਫਿੰਗ ਵੀ ਲਈ ਕਿ ਅੱਜ ਮੀਟਿੰਗ 'ਚ ਕੀ ਕੀ ਹੋਇਆ ਔਰ ਇਹ ਵੀ ਕਿਹਾ ਗਿਆ ਕਿ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ CM ਸਾਹਿਬ ਨੇ ਵੀ ਕਿਹਾ ਕਿ ਵੀ ਪੰਜਾਬ ਦਾ ਜਿਹੜਾ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਲੈ ਚੁੱਕਾ ਹੈ। ਇਹ ਇੱਕ ਜ਼ਰੂਰ ਚਿੰਤਾ ਦੀ ਗੱਲ ਹੈ ਕਿ ਅਸੀਂ ਇੱਕ ਪਾਸੇ ਕਸਟੋਡੀਅਨ ਆ ਪੰਜਾਬ ਦੇ ਪਾਣੀਆਂ ਦੀ ਹਿੱਤਾਂ ਦੀ ਗੱਲ ਕਰਦੇ ਹਾਂ ਤਾਂ ਫਿਰ ਹਰਿਆਣਾ ਪਾਣੀ ਕਿੱਦਾਂ ਜ਼ਿਆਦਾ ਲੈ ਗਿਆ? ਔਰ ਮੈਨੂੰ ਜੋ ਦੱਸਿਆ ਗਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਦੋਂ ਕਈ ਅਫਸਰਾਂ ਨੂੰ ਪੁੱਛਿਆ ਗਿਆ ਕਿ ਵੀ ਹਾਂ ਕੀ ਅਸੀਂ ਪਹਿਲਾਂ ਹਰਿਆਣੇ ਨੂੰ ਜਿਹੜਾ ਪਾਣੀ ਫਾਲਤੂ ਲੈ ਗਿਆ ਤੇ ਅਸੀਂ ਪਾਣੀ ਫਾਲਤੂ ਦਿੰਦੇ ਸੀ, ਤੇ ਉਹਨਾਂ ਨੇ ਕਿਹਾ ਹਾਂ, ਅਸੀਂ ਕਈ ਵਾਰੀ 9000 ਕਿਊਸਿਸ ਦਿੰਦੇ ਸੀ, ਕਈ ਵਾਰੀ 10,000 10,500 ਕਿਊਸਿਸ ਤੱਕ ਵੀ ਪਾਣੀ ਦਿੰਦੇ ਰਹੇ।
ਤੇ ਇਹ ਮੈਂ ਸਮਝਦਾ ਕਿ ਸਾਡੇ ਪੰਜਾਬ ਦੀ ਜਿਹੜੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਸੀ, ਉਹ ਸਹੀ ਮਾਇਨਿਆਂ ਦੇ ਵਿੱਚ ਹਿੱਤਾਂ ਦੀ ਰਾਖੀ ਨਹੀਂ ਕੀਤੀ। ਜੇ ਉਹ ਰਾਖੀ ਕੀਤੀ ਹੁੰਦੀ ਤੇ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ। ਸਾਡੇ ਕੋਲ ਪਾਣੀ ਜਿਹੜਾ ਡੈਮਾਂ ਦੇ ਵਿੱਚ ਜਾਂ ਫਾਲਤੂ ਹੁੰਦਾ ਤੇ ਅਸੀਂ ਅੱਜ ਦੀ ਡੇਟ ਦੇ ਵਿੱਚ ਪਹਿਲਾਂ ਵੀ 8500 ਕਿਊਸਿਕ ਜਿਹੜਾ ਪਾਣੀ ਉਹਨਾਂ ਨੂੰ ਦਿੰਦੇ ਰਹਿੰਦੇ, ਸਾਨੂੰ ਕੋਈ ਸਮੱਸਿਆ ਨਹੀਂ ਸੀ ਆਉਣੀ। ਪਰ ਜੇ ਇਹ ਸਮੱਸਿਆ ਆਈ, ਭਾਵੇਂ ਅਸੀਂ ਅੱਜ ਆਪਣਾ ਸਟੈਂਡ ਕਲੀਅਰ ਕੀਤਾ ਕਿ ਪੰਜਾਬ ਦੇ ਪਾਣੀ ਦੇ ਹਿੱਤਾਂ ਦੇ ਲਈ ਅਸੀਂ ਖੜ੍ਹੇ ਹਾਂ। ਕੇਂਦਰ ਦੇ ਵਿੱਚ ਬਹੁਤ ਸਾਰੇ ਸਾਥੀਆਂ ਦਾ ਤੁਹਾਡਾ ਸਵਾਲ ਵੀ ਹੁੰਦਾ ਕਿ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ, ਤੇ ਫਿਰ ਤੁਹਾਡਾ ਕੀ ਸਟੈਂਡ? ਅਸੀਂ ਫਿਰ ਕਹਾਂਗੇ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੇ ਲਈ ਕੰਮ ਕਰਦੇ ਹਾਂ ਔਰ ਸਾਡਾ ਫਰਜ਼ ਸਭ ਤੋਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਪੂਰਤੀ ਕਰਨਾ ਹੈ। ਸੋ ਇਸ ਕਰਕੇ ਜਿਹੜਾ ਸਾਡਾ ਸਟੈਂਡ ਜਿੱਥੇ ਕਲੀਅਰ ਹੈ, ਉੱਥੇ ਸਾਡੇ ਕੁਝ ਸਵਾਲ ਵੀ ਪੰਜਾਬ ਸਰਕਾਰ ਨੂੰ ਰਹੇ ਕਿ ਵੀ ਇਸ ਪਾਣੀ ਜਿਹੜਾ ਹੈ ਫਾਲਤੂ ਗਿਆ ਕਿੱਦਾਂ, ਇਹ ਆਖਰ ਇਹ ਜ਼ਿੰਮੇਵਾਰੀ ਕਿਹਦੀ ਸੀ, ਕਿਉਂ ਨਹੀਂ ਸੰਭਾਲਿਆ? ਔਰ ਅੱਜ ਜੇ ਉਹ ਸੰਭਾਲਿਆ ਹੁੰਦਾ ਤੇ ਅੱਜ ਇਹ ਨੌਟੰਕੀ ਜਿਹੜੀ ਕਰਨੀ ਸ਼ੁਰੂ ਕੀਤੀ, ਸ਼ਾਇਦ ਨੌਟੰਕੀ ਕਰਨ ਦੀ ਲੋੜ ਨਾ ਪੈਂਦੀ। ਅੱਜ ਸਾਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਪਿਆ ਤੇ ਸ਼ਾਇਦ ਉਹ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਨਾ ਬੁਲਾਉਣਾ ਪੈਂਦਾ। ਜੇ ਅਸੀਂ 10,000 ਕਿਊਸਿਕ ਜਿਹੜਾ ਉਹ ਵੱਧ ਦੇ ਸਕਦੇ ਸੀ ਉਹਨਾਂ ਨੂੰ, ਤੇ ਫਿਰ ਸਾਨੂੰ ਆਪਣਾ ਜਾਂ ਤਾਂ ਫਿਰ ਅਸੀਂ ਦਰਿਆ ਦਿਲੀ ਰੱਖਦੇ ਤੇ ਖੁੱਲ੍ਹਾ ਛੁੱਟੀ ਜਾਣ ਦਿਓ, ਨਹੀਂ ਤੇ ਜੇ ਆਪਣਾ ਫਰਜ਼ ਨਿਭਾਉਣਾ ਤੇ ਚੰਗੀ ਤਰ੍ਹਾਂ ਨਿਭਾਉਣਾ ਚਾਹੀਦਾ, ਨਾ ਕਿ ਪਹਿਲਾਂ ਉਹਨਾਂ ਨੂੰ ਵੱਧ ਪਾਣੀ ਦੇਈ ਜਾਓ, ਬਾਅਦ 'ਚ ਕਹਿਣਾ ਨਹੀਂ ਦੇਣਾ। ਇਹ ਵੀ ਜਿਹੜਾ ਤਰੀਕਾ ਠੀਕ ਨਹੀਂ ਰਿਹਾ ਜੋ ਦੇਖਣ ਦੇ ਵਿੱਚ ਆਇਆ। ਔਰ ਅਸੀਂ ਜਿਹੜਾ ਇਹ ਵੀ ਫਿਰ ਵੀ ਕਿਹਾ ਕਿ ਪੰਜਾਬ ਸਰਕਾਰ ਦ੍ਰਿੜਤਾ ਦੇ ਨਾਲ ਆਪਣੀ ਗੱਲ ਰੱਖੇ। ਅਸੀਂ ਅਗਰ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ ਤੇ ਭਾਰਤੀ ਜਨਤਾ ਪਾਰਟੀ ਉਹਨਾਂ ਦਾ ਪੂਰੀ ਤਰ੍ਹਾਂ ਸਮਰਥਨ ਕਰੇਗੀ, ਪਰ ਜੇ ਇਸ ਤਰ੍ਹਾਂ ਹੀ ਲਾਪਰਵਾਹੀਆਂ ਕਰਦੇ ਰਹੇ ਤਾਂ ਫਿਰ ਜਿਹੜਾ ਹੈ ਅਲੱਗ ਤਰੀਕਾ ਹੈ। ਕਿਉਂਕਿ ਤੁਸੀਂ ਦੇਖਿਆ ਕੋਰਟ ਦੇ ਵਿੱਚ ਵੀ ਗਏ ਸੀ, ਜਦੋਂ ਕੋਰਟ ਦੇ ਵਿੱਚ ਵੀ ਗਏ ਤੇ SYL ਦੇ ਮੁੱਦੇ ਦੇ ਉੱਤੇ ਵੀ ਇਸੇ ਪੰਜਾਬ ਸਰਕਾਰ ਨੇ ਜਿਹੜਾ ਐਫੀਡੇਵਿਟ ਵੀ ਦਿੱਤਾ ਸੀ ਕਿ ਅਸੀਂ SYL ਬਣਾਉਣ ਨੂੰ ਤਿਆਰ ਹਾਂ, ਪਰ ਸਾਨੂੰ ਕਿਸਾਨ ਨਹੀਂ ਬਣਾਉਣ ਦਿੰਦੇ। ਭਾਵ ਉਲਾਂਭਾ ਜਿਹੜਾ ਸੀ ਉਹ ਕਿਸਾਨਾਂ ਤੇ, ਮੁੱਦਾ ਕਿਸਾਨਾਂ ਤੇ ਸਿੱਟ ਦਿੱਤਾ ਔਰ ਇਹ ਆਪ ਦੱਸਣਾ ਚਾਹੁੰਦੇ ਸੀ ਅਸੀਂ ਬਣਾਉਣਾ ਚਾਹੁੰਦੇ ਹਾਂ। ਭਾਵ ਇਹਨਾਂ ਦੀ ਨੀਅਤ ਉਦੋਂ ਵੀ ਖੋਟ। ਔਰ ਇਹਨਾਂ ਦੇ MP ਔਰ ਇਹ ਖੁਦ ਆਪ ਜਦੋਂ ਲੀਡਰ ਹਰਿਆਣੇ 'ਚ ਜਾਂਦੇ ਆ ਤਾਂ ਉੱਥੇ ਵਾਅਦਾ ਕਰਦੇ ਕਿ ਅਸੀਂ ਆ ਗਏ ਤੇ ਅਸੀਂ ਹਰਿਆਣੇ ਪਾਣੀ ਜਿਹੜਾ ਆ ਵੱਧ ਲੈ ਕੇ ਆਵਾਂਗੇ। ਯਾਨੀ ਇਹ ਅਜੀਬ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਆ। ਸੋ ਅਸੀਂ ਇੱਥੇ ਆਪਣਾ ਜਿਹੜਾ ਅੱਜ ਦੇ ਵਿੱਚ ਜਿਹੜਾ ਮੈਂ ਤੁਹਾਡੇ ਕੋਲ ਸਿਰਫ ਅਸੀਂ ਆਪਣਾ ਪਾਰਟੀ ਦਾ ਸਟੈਂਡ, ਔਰ ਮੌਜੂਦਾ ਜਿਹੜੀ ਸਰਕਾਰ ਨੂੰ ਅਸੀਂ ਬਿਠਾ ਲਿਆ, ਉਹ ਆਪਣਾ ਕਰਤੱਵ ਅਗਰ ਪੂਰੀ ਤਰ੍ਹਾਂ ਠੀਕ ਤਰ੍ਹਾਂ ਨਿਭਾਉਂਦੀ ਤੇ ਸ਼ਾਇਦ ਅੱਜ ਦੀ ਸਿਚੁਏਸ਼ਨ ਸਾਡੇ ਮੂਹਰੇ ਨਹੀਂ ਸੀ ਹੋਣੀ। ਔਰ ਅੱਜ ਕਿਉਂਕਿ ਮੁੱਦਾ ਇੱਕੋ ਹੀ ਪਾਣੀਆਂ ਦਾ ਹੈ, ਇਸ ਵਿਸ਼ੇ ਦੇ ਉੱਤੇ ਹੀ।
ਸਾਂਪਲਾ ਸਾਹਿਬ, ਜਿਹੜਾ ਤੁਸੀਂ ਡਿਊਰੇਸ਼ਨ ਦੱਸੀ ਹੈ, ਜਿਹੜੀ ਗੱਲ ਦੱਸੀ ਕਿ ਕਦੀ 8000 ਕਿਊਸੈਕਸ, ਕਦੀ 10,000 ਕਿਊਸੈਕਸ ਜਾਂਦੇ ਰਹੇ ਨੇ, ਇਹ ਕਿੰਨੇ ਸਮੇਂ ਦੀ ਡਿਊਰੇਸ਼ਨ ਤੁਸੀਂ?
ਇਹ ਅੱਜ ਜਦੋਂ ਮੀਟਿੰਗ ਦੇ ਵਿੱਚ ਸਾਡੇ ਲੀਡਰਾਂ ਨੇ ਉੱਥੇ ਪੁੱਛਿਆ,
ਨਹੀਂ, ਇਹ ਪਿਛਲੇ 3 ਸਾਲਾਂ ਦੀ ਪੁੱਛੀ ਹੈ ਜਾਂ ਇਸ ਤੋਂ ਵੀ ਪਹਿਲਾਂ ਦੀ ਹੈ?
ਜਿਹੜੀ ਅੱਜ, ਕਿਉਂਕਿ ਇਹ ਹੁੰਦੀ ਮਈ ਤੋਂ ਮਈ ਤੱਕ, ਇਹ ਕਿਉਂਕਿ ਇਹ ਉਹਨਾਂ ਨੇ ਜੋ ਪੁੱਛਿਆ, ਜੋ ਮੈਨੂੰ ਦੱਸਿਆ ਕਿ ਅਸੀਂ ਪੁੱਛਿਆ ਵੀ ਹਰਿਆਣੇ ਨੂੰ ਪਾਣੀ ਵੱਧ ਕਿੱਦਾਂ ਚਲਾ ਗਿਆ।
ਮੈਂ ਉਹੀ ਪੁੱਛ ਰਿਹਾ ਕਿ 3 ਸਾਲਾਂ ਦੀ ਹੈ ਇਹ? ਨਹੀਂ, ਮੈਂ ਕਹਿੰਦਾ ਪਿਆ ਕਿ 3 ਸਾਲ ਜਿਹੜੇ ਲੰਘੇ ਆ, ਉਹ ਆਮ ਆਦਮੀ ਪਾਰਟੀ ਦੇ ਆ।
ਇਹ ਮੈਂ ਪਹਿਲਾਂ ਮੈਨੂੰ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਹੋ ਸਕਦਾ ਕਿ ਪਿਛਲੇ ਸਾਲਾਂ ਤੋਂ ਵੀ ਇੱਦਾਂ ਹੀ ਕਰਦੇ ਹੋਣਗੇ, ਪਰ ਅੱਜ ਜਿਹੜੀ ਸੀ ਕਿ ਅੱਜ ਉਹਨਾਂ ਨੂੰ ਪੁੱਛਿਆ ਵੀ ਹਰਿਆਣਾ ਪਾਣੀ ਵੱਧ ਕਿੱਦਾਂ ਲੈ ਗਿਆ, ਕੀ ਤੁਸੀਂ ਪਾਣੀ ਵੱਧ ਦਿੰਦੇ ਸੀ?
ਫਿਰ ਉਦੋਂ ਤਾਂ BJP ਤੇ ਅਕਾਲੀ ਦਲ ਇਕੱਠੇ ਵੀ ਸਰਕਾਰ ਬਣਾਉਂਦੇ ਰਹੇ ਆ।
ਉਹ ਕਹਿੰਦੇ ਹਾਂ, ਅਸੀਂ ਦਿੱਤਾ।
ਨਹੀਂ, ਮੇਰਾ ਸਵਾਲ ਹੈਗਾ ਕਿ ਜੇ ਪਹਿਲਾਂ ਵੀ ਜਾਂਦੀ ਰਹੀ ਹੈ ਤੇ ਉਦੋਂ ਤਾਂ BJP ਤੇ ਅਕਾਲੀ ਦਲ ਇਕੱਠੇ ਵੀ ਸਰਕਾਰ ਬਣਾਉਂਦੇ ਰਹੇ ਆ, ਤੇ ਕੀ ਉਹਨਾਂ ਦੇ ਸਮੇਂ 'ਚ ਵੀ ਇਦਾਂ ਹੁੰਦਾ ਰਿਹਾ ਜੀ? ਤੁਹਾਡੇ ਸਮੇਂ 'ਚ ਵੀ ਹੁੰਦਾ ਰਿਹਾ?
ਦੇਖੋ, ਅੱਜ ਤੱਕ ਪਹਿਲਾਂ ਕਦੀ ਸਮੱਸਿਆ ਇਸ ਤਰ੍ਹਾਂ ਦੀ ਸਾਡੇ ਮੂਹਰੇ ਆਈ ਨਹੀਂ, ਨਾ ਤਾਂ ਤੁਹਾਡੇ ਮੂਹਰੇ ਆਈ, ਨਾ ਸਾਡੇ ਮੂਹਰੇ ਆਈ। ਜਦੋਂ ਸਮੱਸਿਆ ਆਈ, ਗੱਲ ਉਦੋਂ ਦੀ ਕੀ ਕਰ ਸਕਦੇ ਜੀ। ਹੋਰ ਕਿਸੇ ਦਾ ਕੁਛ?
ਸਾਂਪਲਾ ਸਾਹਿਬ, ਜਿਹੜਾ ਕੱਲ ਸੀਐਮ ਸਾਹਿਬ ਨੇ ਸਾਈਨ ਲਿਆ ਭਾਖੜਾ ਨੰਗਲ ਜਾ ਕੇ ਡੈਮ ਦੇ ਉੱਤੇ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਅਸੀਂ ਇਹ ਪਹਿਲਾਂ ਕਲੀਅਰ ਕਰਤਾ ਕਿ ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਹਿੱਤਾਂ ਦੇ ਲਈ ਅਸੀਂ ਪੰਜਾਬ ਸਰਕਾਰ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ। ਇਹ ਕਲੀਅਰ ਕਰਤੇ। ਇਸ ਤੋਂ ਬਾਅਦ ਦੁਬਾਰਾ ਉਹ ਕੱਲੇ ਕੱਲੇ ਇਨਸੀਡੈਂਟ ਦੇ ਉੱਤੇ ਕਹਿਣ ਦਾ, ਪੁੱਛਣ ਦਾ।
ਪਰ ਸਾਂਪਲਾ ਸਾਹਿਬ, ਫਿਰ ਹਰਿਆਣਾ ਦੇ ਜਿਹੜੇ ਚੀਫ ਮਿਨਿਸਟਰ ਨੇ, ਉਹ ਵੀ BJP ਦੇ ਨੇ। ਜਾਂ ਤਾਂ BJP ਇੱਕ ਮੱਤ ਰੱਖ ਲੇ ਕਿ ਭਾਈ ਪੰਜਾਬ 'ਚ ਆਲਰੇਡੀ ਪਾਣੀ ਸਟਾਕ 'ਚ ਹੈਗਾ ਆ।
ਦੇਖੀਏ, ਗੱਲ ਇੱਦਾਂ ਆ ਕਿ ਉਹ ਹਰਿਆਣਾ ਦਾ, ਉਹਨਾਂ ਨੇ ਹਰਿਆਣਾ ਦਾ ਹਿੱਤ ਦੇਖਣਾ, ਅਸੀਂ BJP ਦਾ ਹਿੱਤ ਦੇਖਣਾ, ਅਸੀਂ ਪੰਜਾਬ ਦਾ ਹਿੱਤ ਦੇਖਣਾ।
ਪਰ BJP ਕਿਊਮੂਲੇਟਿਵਲੀ ਫਿਰ ਕਿਹਦਾ ਪੱਖ ਦੇਖੇਗੀ?
ਹਾਂਜੀ,
BJP ਕਿਊਮੂਲੇਟਿਵਲੀ ਫਿਰ ਕਿਹਦਾ ਪੱਖ ਦੇਖੇਗੀ? ਸੈਂਟਰ ਕਿਹਦਾ ਪੱਖ ਦੇਖੇਗਾ?
ਦੇਖੀਏ, ਗੱਲ ਇੱਦਾਂ ਹੈ ਕਿ ਅਸੀਂ ਸੈਂਟਰ ਦਾ ਜਾਂ ਉਹਦਾ ਨਹੀਂ, ਅਸੀਂ ਆਪਣਾ ਪੰਜਾਬ ਦੇ ਹਿੱਤਾਂ ਦੇ ਲਈ ਖੜ੍ਹੇ ਹਾਂ, ਦ੍ਰਿੜਤਾ ਦੇ ਨਾਲ ਖੜ੍ਹੇ ਹਾਂ, ਠੀਕ ਹੈ।
ਸਰ, ਤੁਸੀਂ ਇਹ ਇਸ਼ੂ ਸੈਂਟਰ ਨਾਲ ਟੇਕ ਅਪ ਕਰੋਗੇ?
ਸਾਂਪਲਾ ਸਾਹਿਬ, ਜਿਹੜੇ ਚੀਫ ਸੈਕਟਰੀ ਅੱਜ ਬੁਲਾਏ ਨੇ ਚਾਰ ਸਟੇਟਾਂ ਦੇ, ਚਾਰ ਸਟੇਟਾਂ ਦੇ ਜਿਹੜੇ ਚੀਫ ਸੈਕਟਰੀ ਅੱਜ ਬੁਲਾਏ ਨੇ,
ਤੁਸੀਂ ਇਸ਼ੂ ਸੈਂਟਰ ਨਾਲ ਟੇਕ ਅਪ ਕਰੋਗੇ?
ਇੱਕ ਇੱਕ
ਪੰਜਾਬ, ਹਰਿਆਣਾ,
ਇੱਕ ਮਿੰਟ,
ਇੱਕ ਮਿੰਟ, ਇੱਕ ਇੱਕ ਕਰਕੇ
ਹਿਮਾਚਲ ਦੇ,
ਇਸ ਤਰ੍ਹਾਂ ਹੈ ਕਿ ਤੁਸੀਂ ਜੇ ਅੱਜ ਪ੍ਰੈਸ ਕਾਨਫਰੰਸ ਵੀ ਸੁਣੀ ਹੋਊਗੀ ਤਾਂ ਉਹਦੇ 'ਚ ਜਾਖੜ ਸਾਹਿਬ ਨੇ ਵੀ ਇਹ ਸਲਾਹ ਦਿੱਤੀ ਹੈ ਕਿ ਕਿਉਂ ਨਾ ਅਸੀਂ ਸਾਰੇ ਜਾ ਕੇ ਇਸ ਮੁੱਦੇ ਦੇ ਉੱਤੇ ਪ੍ਰਧਾਨ ਮੰਤਰੀ ਨੂੰ ਵੀ ਮਿਲ ਕੇ ਆਈਏ।
ਪਹਿਲੇ।
ਔਰ ਸਾਰਿਆਂ ਨੇ, ਅਮਿਤ ਸ਼ਾਹ ਨੇ ਪ੍ਰਧਾਨ ਮੰਤਰੀ ਨੂੰ ਵੀ,
ਅਮਿਤ ਸ਼ਾਹ ਨੂੰ, ਅਮਿਤ ਸ਼ਾਹ ਨੂੰ, ਦੋਨਾਂ ਦੋਨਾਂ ਦਾ ਕਿਹਾ।
ਚਾਰ ਸਟੇਟਾਂ ਦੇ ਜਿਹੜੇ ਚੀਫ
ਦੋਨਾਂ ਨੂੰ, ਔਰ ਅਮਿਤ ਸ਼ਾਹ ਜੀ ਉਹਨਾਂ ਨੇ ਪ੍ਰੈਸ ਬਰੀਫਿੰਗ 'ਚ ਕਲੀਅਰ ਕੀਤਾ ਆ ਕਿ ਅਸੀਂ ਦੋਨਾਂ ਨੂੰ ਮਿਲਣ ਦੇ ਲਈ ਸਮਾਂ, ਕਿਉਂਕਿ ਸਮਾਂ ਪੰਜਾਬ ਸਰਕਾਰ ਦੇ ਥਰੂ ਲੈਣਾ ਔਰ ਸਰਬ ਦਲ ਜਾਏਗਾ ਔਰ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਵੀ ਉਹਦੇ ਵਿੱਚ, ਜੇ ਉਹ ਕਹਿਣਗੇ ਕਿ ਨਾਲ ਚਲੋ, ਅਸੀਂ ਚਲਾਂਗੇ।
ਤੁਸੀਂ ਇਹ ਸਿੱਟਣੀ ਚਾਹੋ ਕਿ ਪੂਰੀ ਪੰਜਾਬ BJP, ਜਿੱਦਾਂ ਜਾਖੜ ਸਾਹਿਬ ਨੇ ਵੀ ਕਿਹਾ
ਚਾਰ ਸਟੇਟਾਂ ਦੇ ਜਿਹੜੇ ਚੀਫ ਸੈਕਟਰੀ ਬੁਲਾਏ ਨੇ ਸੈਂਟਰ ਨੇ, ਉਹਦੇ
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ,
ਕਿ ਪੂਰੀ ਪੰਜਾਬ BJP ਕਲੈਕਟਿਵਲੀ ਸੈਂਟਰ ਨਾਲ ਇਹ ਮੁੱਦਾ ਚੱਕੇ ਕਿ ਪੰਜਾਬ ਦੇ ਪਾਣੀ ਹਰਿਆਣਾ ਵੱਲ ਨਹੀਂ ਜਾਣੇ ਚਾਹੀਦੇ।
ਇਹ ਤਾਂ ਕਲੀਅਰ ਕਰ ਦਿੱਤਾ। ਨਹੀਂ, ਹਰਿਆਣਾ ਵੱਲ ਜਾਣਾ ਨਹੀਂ ਚਾਹੀਦਾ, ਇਹ ਨਹੀਂ, ਸਾਡੇ ਕੋਲ ਪਹਿਲਾਂ ਸਾਡੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਔਰ ਜਿਹੜਾ ਪਾਣੀ ਉਹਨਾਂ ਦੇ ਵੰਡ ਦੇ ਵਿੱਚ ਆਇਆ, ਉਹ ਪਾਣੀ ਉਹਨਾਂ ਨੂੰ ਵੰਡ ਦੇ ਅਨੁਸਾਰ ਮਿਲਦਾ ਜਾ ਰਿਹਾ, ਉਹਦੇ 'ਚ ਕੋਈ ਪ੍ਰੋਬਲਮ ਨਹੀਂ।
ਮਤਲਬ
ਪਰ ਜਿਹੜਾ ਐਕਸਟਰਾ ਉਹਨਾਂ ਨੂੰ ਦੇਣਾ, ਔਰ ਵੱਧ ਉਹਨਾਂ ਨੂੰ ਦੇਣਾ ਔਰ ਸਾਡਾ ਉਹ ਘੱਟ ਹੋਣਾ ਉਹਦੇ ਹਿੱਤ 'ਚ ਨਹੀਂ।
ਸਰ, ਪੰਜਾਬ 'ਚ SYL ਦੇ ਨਿਰਮਾਣ ਨੂੰ ਲੈ ਕੇ BJP ਚਾਹੁੰਦੀ ਹੈ ਕਿ ਹੋਣੀ ਚਾਹੀਦੀ ਹੈ?
ਹਾਂਜੀ।
ਪੰਜਾਬ ਦੇ ਵਿੱਚ SYL ਨੂੰ ਲੈ ਕੇ BJP ਦਾ ਕੀ ਸਟੈਂਡ ਹੈ? ਪੰਜਾਬ
ਦੇਖੋ, ਅਸੀਂ ਫੇਰ ਕਹਿ ਦਿੱਤਾ, ਫਿਰ ਮੇਰਾ ਖਿਆਲ ਕੱਲੇ ਕੱਲੇ ਸਵਾਲ ਦੇ ਇਹਦੇ ਇੱਕੋ ਹੀ ਗੱਲ ਦੇ ਵਿੱਚ ਜਵਾਬ ਆ ਜਾਂਦਾ ਕਿ ਪੰਜਾਬ ਦੇ ਪਾਣੀਆਂ ਦੇ ਲਈ, ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ BJP ਆਪਣੇ ਦ੍ਰਿੜ ਸੰਕਲਪ ਦੇ ਉੱਤੇ ਹੈ ਔਰ ਪੰਜਾਬ ਦੇ ਕੋਲ ਫਾਲਤੂ ਪਾਣੀ ਹੋਊਗਾ ਤੇ ਅਸੀਂ ਦਿਆਂਗੇ, ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ, ਇਸ ਕਰਕੇ ਅਸੀਂ ਦੇ ਨਹੀਂ ਸਕਦੇ। ਮੇਰਾ ਖਿਆਲ ਇਹਨੂੰ ਕੱਲੇ ਕੱਲੇ ਸਵਾਲ ਦੇ ਨੂੰ ਕੱਲੇ ਕੱਲੇ ਐਪੀਸੋਡ ਨਾਲ ਨਾ ਜੋੜ ਕੇ ਦੇਖੋ।
ਹਰਿਆਣਾ, ਹਿਮਾਚਲ ਤੇ ਰਾਜਸਥਾਨ ਦੇ ਜਿਹੜੇ ਚੀਫ ਸੈਕਟਰੀ ਬੁਲਾਏ ਸੈਂਟਰ ਨੇ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਜਿਹੜਾ BBMB ਨੇ ਮੀਟਿੰਗ ਕੀਤੀ ਹੈ, ਜਿਹਦੇ ਚ ਪੰਜਾਬ ਦੇ ਆਫੀਸਰ ਵੀ ਸੀਗੇ, ਹਰਿਆਣਾ ਦੇ ਆਫੀਸਰ ਸੀਗੇ, ਉਹਨਾਂ ਨੇ ਵੀਟੋ ਕਰਕੇ ਕਿਹਾ ਤਾਂ ਨਹੀਂ, 8500 ਕਿਊਸਿਕ ਪਾਣੀ ਛੱਡ ਦਿਓ।
ਇਹ ਜਿਹੜੀ ਇਹ ਸਥਿਤੀ ਤਦੇ ਹੀ ਪੈਦਾ ਹੋਈ ਨਾ।
ਹਾਂਜੀ, ਇੱਕ ਮਿੰਟ, ਗੱਲ ਪੂਰੀ ਹੋ। ਔਰ ਇਸੇ ਚੀਜ਼ ਦੀ ਰਿਜ਼ੈਂਟਮੈਂਟ ਪੰਜਾਬ ਸਰਕਾਰ 'ਚ ਵੀ ਹੈ ਤੇ ਪੰਜਾਬੀਆਂ 'ਚ ਵੀ ਹੈ ਬਈ ਤੁਸੀਂ 4000 ਦੀ ਜਗ੍ਹਾ 8500 ਉਹਨਾਂ ਨੇ ਵੀਟੋ ਕਰਕੇ ਛੱਡ। That was a right way ਕਿ ਇੱਕਦਮ ਜਿਹੜਾ BBMB ਨੇ ਫਟਾਫਟ ਕਰ ਦਿੱਤੇ।
ਦੇਖੀਏ, ਉੱਥੇ ਬਹੁਮਤ ਵਗੈਰਾ ਕਈ ਕੁਛ ਹੁੰਦਾ ਹੋਗਾ ਕਿ ਉੱਥੇ ਦਾ ਜੋ ਵੀ ਸੀਗਾ ਪੰਜਾਬ ਦੇ, ਮੈਂ ਅੱਜ ਦਾ ਕਲੀਅਰ ਕਰਨਾ ਹੈ ਕਿ ਪੰਜਾਬ ਦੇ ਨਾਲ ਖੜੇ ਆ ਔਰ ਫਾਲਤੂ ਪਾਣੀ ਦੇਣ 'ਚ ਅਸੀਂ ਹਿੱਤ 'ਚ ਨਹੀਂ ਹੈਗੇ।
ਯਾਨੀ 4000 ਕਿਊਸਿਕ ਹੀ ਜਾਣਾ ਚਾਹੀਦਾ ਸੀ, ਜਿਹੜਾ 8500 ਛੱਡਿਆ ਗਿਆ ਉਹ ਗਲਤ।
ਮੈਂ ਤਾਂ ਇਹ ਵੀ ਕਹਿਣਾ ਕਿ ਪਹਿਲਾਂ 10,000 ਕਿਉਂ ਛੱਡਿਆ ਗਿਆ?
I am asking the current issue.
ਹਾਂਜੀ।
Within 1 or
8,500 ਛੱਡਣਾ ਗਲਤ ਹੈ। ਜਿਹੜਾ ਅਸੀਂ 4000 ਦੇ ਰਹੇ ਹਾਂ, ਉਹ ਵੀ ਐਕਸਟਰਾ ਮੰਨ ਲਓ ਉਹਨਾਂ ਨੂੰ ਦੇ ਰਹੇ, ਪਰ ਕਿਉਂਕਿ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ, ਇਨਸਾਨੀਅਤ ਦੇ ਨਾਤੇ ਪਾਣੀ ਦੇ ਪੀਣ ਦੇ ਲਈ ਉਪਯੋਗ ਕਰਦੇ।
ਸਾਹਮਣੇ ਤੋਂ ਚਾਰ ਚੀਫ ਸੈਕਟਰੀ ਬੁਲਾਏ ਚਾਰ ਸਟੇਟਾਂ ਦੇ ਸੈਂਟਰ ਨੇ।
ਸੈਂਟਰ ਦਾ ਕੰਮ ਹੈ ਇਹ।
ਉਹਦੇ ਬਾਰੇ ਕੀ ਕਹਿਣਾ?
ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਕੀ, ਉਹਨਾਂ ਨੇ ਮੀਟਿੰਗਾਂ ਕਰਨੀਆਂ, ਸੈਂਟਰ ਦਾ ਆਪਣਾ ਕੰਮ ਹੈ, ਪੰਜਾਬ ਦੀ ਅਸੀਂ ਆਪਣਾ
ਮੀਟਿੰਗਾਂ ਨਹੀਂ ਕਰਨੀਆਂ, ਪਾਣੀ ਦੇ ਇਸ਼ੂ ਤੇ ਬੁਲਾਇਆ।
ਪਾਣੀ ਦੇ ਇਸ਼ੂ ਦੇ ਉੱਤੇ ਕਿਹਾ ਕਿ ਉਹਨਾਂ ਨੇ ਸੈਂਟਰ ਦਾ ਆਪਣਾ ਜਿਹੜਾ ਕਰਤੱਵ ਹੈ ਉਹ ਆਪਣਾ ਕਰ ਰਿਹਾ, ਠੀਕ ਹੈ, ਅਸੀਂ ਜਿਹੜਾ ਕਰਤੱਵ ਹੈ ਸਾਡਾ ਅਸੀਂ ਆਪਣਾ ਕਰ, ਠੀਕ।
ਸਾਂਪਲਾ ਸਾਹਿਬ, ਇੱਕ ਜਾਖੜ ਸਾਹਿਬ ਨੇ ਕਿਹਾ ਕਿ ਇਸ ਮੁੱਦੇ ਨੂੰ ਰਾਈ ਦਾ ਪਹਾੜ ਬਣਾਇਆ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਪਹਿਲਾਂ ਕਹਿ ਦਿੱਤਾ ਕਿ ਜੇ ਪਹਿਲਾਂ ਤੋਂ ਹੀ ਇਹ ਪਾਣੀ ਟਾਈਮ ਨਾਲ ਪੂਰਾ ਛੱਡਿਆ ਜਾਂਦਾ, ਫਾਲਤੂ ਨਾ ਦਿੱਤਾ ਜਾਂਦਾ, ਤਾਂ ਸ਼ਾਇਦ ਅੱਜ ਇਹ ਮੁੱਦਾ ਹੀ ਨਾ ਹੁੰਦਾ।
ਸਾਂਪਲਾ ਸਾਹਿਬ, ਲੇਕਿਨ ਤੁਸੀਂ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹੋ ਕਿ ਪੰਜਾਬ ਦੇ ਹਿੱਤਾਂ ਲਈ BJP ਖੜੀ ਹੈ, ਲੇਕਿਨ ਜੇ ਹਾਈ ਕਮਾਂਡ ਦਾ ਕੇਂਦਰ ਤੋਂ ਡੰਡਾ ਚੱਲਦਾ ਤੇ ਫਿਰ ਤੁਸੀਂ ਫਿਰ ਕੀ ਕਰਦੇ ਹੋ?
ਜਿਹੜੀ ਗੱਲ ਕਲੀਅਰ ਕਰਤੀ ਉਹ ਕਲੀਅਰ ਕਰਤੀ, ਉਹਨੂੰ ਬਾਰ-ਬਾਰ ਨਾ ਪੁੱਛੋ। ਇਹ ਪੰਜਾਬ ਦਾ ਜਾਂ ਹਾਈ ਕਮਾਂਡ ਦਾ ਕਿਸੇ ਦਾ, ਅਸੀਂ ਪੰਜਾਬੀ ਹਾਂ, ਪੰਜਾਬ ਦਾ ਹਿੱਤ ਸਾਡੇ ਲਈ ਸਭ ਤੋਂ ਪਹਿਲਾਂ ਸਰਵੋਪਰੀ ਹੈ।
ਪਲੀਜ਼ ਇੱਕ ਚੀਜ਼ ਕਲੀਅਰ ਕਰ ਦਿਓ, ਤੁਸੀਂ ਕਹਿੰਦੇ ਪਏ ਹੋ ਕਿ ਬਹੁਤ ਪਹਿਲਾਂ ਤੋਂ ਇਦਾਂ ਹੋ ਰਿਹਾ ਸੀ, ਕਿੰਨੀ ਦੇਰ ਪਹਿਲਾਂ ਤੋਂ?
ਮੈਨੂੰ ਇਹ ਨਹੀਂ ਪਹਿਲਾਂ ਕਿੰਨੀ ਦਾ, ਇਹ ਸੂਬਾ ਸਰਕਾਰ ਨੇ, CM ਨੇ ਕਿਹਾ ਕਿ ਉਹਨਾਂ ਨੂੰ ਫਾਲਤੂ ਪਾਣੀ ਗਿਆ, ਮੈਂ ਨਹੀਂ ਕਿਹਾ। ਤੁਸੀਂ ਟੀਵੀ ਦੇ ਮਾਧਿਅਮ ਨੇ, ਤੁਹਾਡੇ ਮੀਡੀਆ ਦੇ ਮਾਧਿਅਮ ਨੇ ਇਹ ਗੱਲ ਬਾਹਰ ਆਈ ਆ।
ਨਾ ਕਿ ਤੁਸੀਂ ਪੁੱਛਿਆ ਸੀ ਕਿਸੇ ਅਫੀਸ਼ੀਅਲ?
ਮੈਂ ਨਹੀਂ ਪੁੱਛਿਆ, ਮੈਂ ਕਿਹਾ ਉਹ ਮੀਟਿੰਗ ਦੇ ਵਿੱਚ ਗੱਲ ਆਈ, ਉਹਨਾਂ ਨੇ ਪੁੱਛਿਆ ਅਧਿਕਾਰੀਆਂ ਨੇ ਕਿ ਪਹਿਲਾਂ ਤੁਸੀਂ ਪਾਣੀ ਵੱਧ ਛੱਡਿਆ ਸੀ ਜਿਹੜਾ ਉਹਨਾਂ ਨੂੰ ਫਾਲਤੂ ਚਲਾ ਗਿਆ, ਕਿਉਂਕਿ ਇਹ ਮਈ ਤੋਂ ਮਈ ਤੱਕ ਹੁੰਦਾ ਤਾਂ ਨੈਚੁਰਲੀ ਕਿ ਮਈ ਤੋਂ ਮਈ ਦਾ ਮਤਲਬ ਇਸ ਸਾਲ ਦੀ ਗੱਲ ਕਰ ਰਹੇ।
ਮਤਲਬ ਆਪ ਸਰਕਾਰ ਦੇ ਟਾਈਮ 'ਤੇ?
ਹਾਂਜੀ।
ਸਾਂਪਲਾ ਸਾਹਿਬ, ਜਿਹੜਾ ਪਾਣੀ ਵੱਧ ਗਿਆ,
ਇਹ ਦੋਸ਼ੀ ਵੀ ਮੈਂ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਉਹੀ ਇਹਦੇ 'ਚ ਜੇ ਉਹ ਆਪਣੇ ਹਿੱਤਾਂ ਨੂੰ ਪੂਰੀ ਤਰ੍ਹਾਂ, ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾਉਂਦੀ ਤੇ ਅੱਜ ਦੀ ਸਥਿਤੀ ਨਹੀਂ ਸੀ ਆਉਣੀ।
ਜਿਹੜਾ ਪਾਣੀ ਵੱਧ ਗਿਆ ਹੈਗਾ ਵਾ, ਉਸ ਦੇ ਉੱਪਰ BJP ਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਾਣੀ ਨੂੰ ਵੱਧ ਭੇਜਿਆ ਹਰਿਆਣੇ ਵੱਲ।
ਵੱਧ ਕਿੱਥੇ ਗਿਆ? ਅੱਛਾ, ਮੈਂ ਕਹਿੰਦਾ ਵੱਧ ਹੈਗਾ, ਵੱਧ ਨਹੀਂ ਹੈਗਾ।
ਤੇ ਉਹਦੇ ਉੱਪਰ ਬੀਜੇਪੀ ਦਾ ਕੀ ਸਟੈਂਡ ਹੈ?
ਜਿਹੜਾ ਪਾਣੀ ਭੇਜਦਾ ਉਹ ਤਾਂ ਮੈਂ ਪਹਿਲਾਂ ਕਿਹਾ ਕਿ ਜਿਸ ਸੂਬਾ ਸਰਕਾਰ ਨੂੰ ਅਸੀਂ ਆਪਣੀ ਨੁਮਾਇੰਦਗੀ ਦਿੱਤੀ ਸੀ, ਉਹਨੇ ਆਪਣਾ ਫਰਜ਼ ਪੂਰੀ ਤਰ੍ਹਾਂ ਨਹੀਂ ਨਿਭਾਇਆ, ਇਹ ਮੈਂ ਕਹਿ ਦਿੱਤਾ।
ਤੁਸੀਂ ਤਾਂ ਸਵਾਲ ਚੱਕ